ਕਾਂਗਰਸ ਸਹਾਇਕ ਕਮਾਨ ਵੱਲੋਂ ਟਿਕਟ ਮਿਲਣ ਤੋਂ ਬਾਅਦ ਗੁਰਦਾਸਪੁਰ ਪਹੁੰਚੇ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰ ਮੇਰ ਸਿੰਘ ਪਹਾੜਾ ਦੇ ਗ੍ਰਹਿ ਨਿਵਾਸ ਵਿਖੇ ਕਿੱਤੀ ਵਰਕਰਾਂ ਨਾਲ ਮੀਟਿੰਗ ਟਿਕਟ ਮਿਲਣ ਤੋਂ ਬਾਅਦ ਹਾਈ ਕਮਾਨ ਦਾ ਕਿਤਾ ਤਹਿ ਦਿਲੋਂ ਧੰਨਵਾਦ ਗੁਰਦਾਸਪੁਰ ਤੋਂ ਵਿਧਾਇਕ ਬਰਿੰਦਰ ਮੇਰ ਸਿੰਘ ਪਹਾੜਾ ਦੀ ਕਿੱਤੀ ਸਿਫਤ ਕਿਹਾ ਜੇਕਰ ਪਹਾੜਾ ਮੇਰੇ ਨਾਲ ਹੈ ਤਾਂ ਮੇਰੀ ਜਿੱਤ ਪੱਕੀ ਹੈ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵ ਪ੍ਰੈਸਿੰਗ ਦੀ ਰਿਪੋਰਟ ਮੈਨੂੰ ਉੱਥੇ ਬੋਲਦਿਆਂ ਯਾਦ ਨਹੀਂ ਸੀ ਰਿਹਾ ਜਦੋਂ ਇਹ 7000 ਲੀਡ ਕਰ ਗਿਆ ਸੀ ਤੇ ਮੈਂ ਇਹ 400 ਤੇ ਮੈਂ ਇਹ ਚਿਹਰੇ ਤੇ ਖੁਸ਼ੀ ਉਹਦੋਂ ਵੇਖੀ ਜਦੋਂ ਮੇਰਾ ਡਿਕਲੇਅਰ ਹੋ ਗਿਆ ਤੇ ਫੇਰ ਹੀ ਆਪਣੀ ਉੱਥੇ ਸਰਟੀਫਿਕੇਟ ਲੈਣ ਲਈ ਉੱਥੇ ਤੁਰਿਆ ਉਹਨਾਂ ਚਿਰ ਮੇਰੇ ਲਾ ਕੋ ਉੱਠਿਆ ਨਹੀਂ ਔਰ ਇਹਦਾ ਦਿਲ ਘਟਦਾ ਸੀ ਦੋ ਵਾਰੀ ਬੈਠਾ ਆਪਾਂ ਜਿੱਤ ਜਾਣਾ ਕੰਨਾ ਅਕਲ ਜੰਨਾ ਚ ਤੁਸੀਂ ਨਹੀਂ ਜਿੱਤਦੇ ਮੈਨੂੰ ਕੋਈ ਖੁਸ਼ ਨਹੀਂ ਅੱਜ ਮੈਂ ਆਪਣੇ ਘਰ ਆਇਆ ਔਰ ਇੱਥੇ ਬੈਠਾ ਡਰਾਈਵਿੰਗ ਰੂਮ ਚ ਬੈਠਿਆ ਮੇਰੀ ਜਿੱਤ ਉੱਥੇ ਸੀ ਤੇ ਅੱਜ ਜਿਹੜਾ ਪਹਿਲੀ ਫੇੜੀ ਤੇ ਪਹਿਲਾ ਜਿਹੜਾ ਉਹ ਆਇਆ ਉਹ ਮੈਂ ਇੱਥੇ ਆ